ਵੀ ਮੱਧ ਵਰਗ ਨੂੰ ਫਾਇਦਾ ਮੱਧ ਵਰਗ ਨੂੰ ਫਾਇਦਾ ਐ ਲੱਗਦਾ ਮੱਧ ਵਰਗ ਸਮਾਨ ਤੇ ਚੜ ਚੱਲਿਆ ਵਾ ਜਿਵੇਂ ਐ ਬੋਲਣ ਦੇ ਆ ਔਰ ਕਹਿੰਦੇ ਫਿਰ ਦੇਸ਼ ਨੂੰ ਬੜਾ ਫਾਇਦਾ ਹੋ ਗਿਆ ਪਹਿਲਾ ਬਜਟ ਜਿਹੜਾ ਆਮ ਲੋਕਾਂ ਲਈ ਆ ਗਿਆ ਸਚਾਈ ਤਾਂ ਵੇਖੋ ਮੱਧ ਵਰਗ ਦੀ ਵੈਸੇ ਕੋਈ ਪਰਿਭਾਸ਼ਾ ਨਹੀਂ ਹੈ ਵੀ ਕਿੰਨੂੰ ਮੰਨਦੇ ਆ ਚੱਲ ਕਿਹਾ ਜਾਂਦਾ ਵਾ ਵੀ ਲਗਭਗ 42 43 ਕਰੋੜ ਲੋਕ ਜਿਹੜੇ ਆ ਮੱਧ ਵਰਗ 'ਚ ਆਉਂਦੇ ਹੈਗੇ ਆ ਮੰਨਿਆ ਜਾਂਦਾ ਔਰ ਤਕਰੀਬਨ ਜਿਹੜੇ ਟੈਕਸ ਫਾਈਲ ਕਰਦੇ ਆ ਸਰਕਾਰ ਦੇ ਅੱਗੇ ਉਹ 7.5 ਕਰੋੜ ਲੋਕ ਹੈਗੇ ਆ ਉਹਦੇ ਵਿੱਚੋਂ ਕਰੇ ਟੈਕਸ ਫਾਈਲ ਕਰਨ ਲੱਗਿਆ 5 ਕਰੋੜ ਜ਼ੀਰੋ ਟੈਕਸ ਫਾਈਲ ਕਰਦੇ ਆ ਰਹਿ ਗਏ ਕਿੰਨੇ 2.5 ਕਰੋੜ ਲੋਕ ਇਹ ਮੱਧ ਵਰਗ ਦੇ ਨੇ ਹੁਣ 2.5 ਕਰੋੜ 42 43 ਕਰੋੜ ਦਾ ਕਿੰਨਾ ਬਣਿਆ 5% ਕੁੱਲ ਆਬਾਦੀ ਦਾ ਕਿੰਨਾ ਬਣ ਕੇ ਆਲਾ ਦੇਸ਼ ਨੂੰ ਫਾਇਦਾ ਵਾ ਮੰਨ ਲਓ ਇਹ 140 ਕਰੋੜ ਦੇ ਨੋਕ ਤੁਸੀਂ 20 ਕਰੋੜ ਕੱਢ ਲਓ ਵੱਡੇ ਧਣੀ ਕਿੰਨੇ ਰਹਿ ਗਏ 120 ਕਰੋੜ ਚੋਂ ਕਿੰਨੇ ਕਿ ਲੋਕਾਂ ਨੂੰ ਫਾਇਦਾ ਹੋ ਗਿਆ ਇੱਕ ਤਾਂ ਇਹੇ ਵੇਖ ਲਓ ਜਿਹੜਾ ਰੌਲਾ ਪੈ ਰਿਹਾ ਇਹ ਤੋਂ ਬਾਅਦ ਜਿਹੜਾ ਕਹਿੰਦੇ ਆ ਵਿਸ਼ਵਗੁਰੂ ਬਣਾਉਣਾ ਆ ਜੀ ਦੇਸ਼ ਨੂੰ ਇਹਦਾ ਸੁਣ ਲਓ ਇਹ ਬਾਨਾ ਕਿਦਾਂ ਇਹ ਮਾਹਰ ਕਹਿੰਦੇ ਹੁੰਦੇ ਆ ਵੀ ਜੜੇ ਮੁਲਕ ਦੀ ਵਿਦਿਆ ਸਹੀ ਹੋਵੇ ਜੜੇ ਮੁਲਕ ਦੀ ਸਿਹਤ ਸਹੂਲਤਾ ਚੰਗੀਆਂ ਹੋਣ ਜੜੇ ਮੁਲਕ ਦਾ ਗ੍ਰਾਮੀਨ ਖੇਤਰ ਵਿਕਸਿਤ ਹੋਵੇ ਇਹ ਤਿੰਨੇ ਵੇਖ ਲਓ ਮਾੜੇ ਜੀ ਸਿੱਖਿਆ ਖੇਤਰ ਦੇ ਉੱਤੇ ਬਜਟ ਘਟਾ ਦਿੱਤਾ ਮੋਦੀ ਜੀ ਵਧਾਈ ਹੋਵੇ ਤੁਹਾਨੂੰ ਤੇ ਤੁਹਾਡੇ ਜਿਹੜੇ ਕਾਰਪੋਰੇਟ ਦੇ ਜ਼ਿਆਦਾਤਰ ਚੈਨਲਾਂ ਤੇ ਕਬਜ਼ਾ ਵਾ ਬੇਸ਼ੱਕ ਕੁਝ ਚੱਲਣਾ ਨੇ ਸੱਚ ਵੀ ਬੋਲਿਆ ਵਾ ਠੀਕ ਆ ਜੀ ਚਾਹੀ ਚਾਹੀ ਰੌਲਾ ਪਾਈ ਜਾਓ ਪਿੱਕ ਕੀ ਦੇਤਾ ਬਈ ਤੇ ਇਹ ਨਹੀਂ ਕਿਸੇ ਨੇ ਬੋਲ ਦੱਸਿਆ ਵੀ ਸਿੱਖਿਆ ਖੇਤਰ ਦਾ ਬਜਟ ਘਟ ਗਿਆ ਨਪੜ ਰੱਖਨੇ ਆ ਲੋਕ ਪਹਿਲੋ ਘਟ ਸੀ ਔਰ ਇਹਦੋਂ ਦਾ ਜਿਹੜਾ ਸਾਡਾ ਸਿਹਤ ਦਾ ਖੇਤਰ ਆ ਦਵਾਈ ਬੂਟੀ ਵਾਲਾ ਉਹਦਾ ਬਜਟ ਵੀ ਘਟਾ ਦਿੱਤਾ ਗਿਆ ਬਈ ਬਰੋ ਲੋਕੋ ਮਰਨਾ ਤੇ ਅਸੀਂ ਨਹੀਂ ਕੁਝ ਦੇਣਾ ਤੋਂ ਹਣਾ ਪਹਿਲੋ ਵੀ ਸਰਕਾਰੀ ਹਸਪਤਾਲਾਂ ਦਾ ਸਾਨੂੰ ਪਤਾ ਹੈਗਾ ਉਹਦਾ ਕੀ ਹਾਲ ਆ ਇਹ ਤੋਂ ਗਾਂ ਜਿਹੜੀਆਂ ਗੰਭੀਰ ਰੋਗਾਂ ਦੀਆਂ ਬਿਮਾਰੀਆਂ ਕੈਂਸਰ ਵੀ ਆਉਂਦੀ ਹੋਊ ਟੀਬੀ ਵੀ ਉਹਨਾਂ ਦੇ ਉੱਤੇ ਕਹਿੰਦੇ ਟੈਕਸ ਵਧਾ ਦਿੱਤਾ ਵਾ ਇਹਦੀ ਵੀ ਮੋਦੀ ਸਾਹਿਬ ਨੂੰ ਵਧਾਈ ਹੋਵੇ ਤੇ ਰਵਨੀਤ ਬਿੱਟੂ ਨੂੰ ਜਿਹੜਾ ਕਹਿੰਦਾ ਮੈਂ 10 'ਚੋਂ 9.5 ਨੰਬਰ ਦੇਣੇ ਆ ਇਹ ਟੈਕਸਾਂ ਨੂੰ ਇਹ ਤੋਂ ਕਾ ਜਿਹੜਾ ਪਿੰਡੂ ਵਿਕਾਸ ਹੁੰਦਾ ਭਾਰਤ ਪਿੰਡੂ ਭਾਰਤੀ ਅਸਲ ਭਾਰਤ ਆ ਠੀਕ ਹੈ ਜੀ ਅਸਲ ਵਿਕਾਸ ਉਹ ਹੁੰਦਾ ਵਾ 70% ਆਬਾਦੀ ਆ ਤੋਂ ਰੂਰਲ ਡਿਵੈਲਪਮੈਂਟ ਫੰਡ ਕਟਾ ਉਹ ਉਹ ਜਿਹੜਾ ਉਹਦਾ ਬਜਟ ਆ ਕਟਾਰ ਦਿੱਤਾ ਵਾ ਇਹ ਵੀ ਸੁਣ ਲੋ ਮੜ ਆ ਜਾ ਪਤਾ ਨਹੀਂ ਵਿਸ਼ਵਗੁਰੂ ਇਹਨੇ ਬਣਾ ਕਿੱਦਾਂ ਵਾ ਇਹ ਤੋਂ ਕਾ ਕਹਿੰਦੇ ਵੀ ਕਿਸਾਨਾਂ ਦਾ ਬਹੁਤ ਫਾਇਦਾ ਕਰਤਾ ਹਾਂ ਭਾਈ ਬੱਲਾ ਬੋਲੋ ਕਹਿੰਦੇ 3 ਲੱਖ ਲੈਂਦੇ ਹੋ ਕਰਜ਼ਾ 5 ਲੱਖ ਲੈ ਲਓ ਉਹ ਭਰਾਓ ਕਰਜ਼ਾ ਪਹਿਲੋ ਬੜਾ ਸਾਡੇ ਸਿਰ ਕਰਜ਼ੇ ਕਰਕੇ ਹੀ ਖੁਦਕੁਸ਼ੀਆਂ ਕਰ ਰਹੇ ਆਂ ਦੇਸ਼ ਦੇ ਕਿਸਾਨ ਮਜ਼ਦੂਰ ਅਸਲ ਕਰਜ਼ਾ ਲਾਉਣਾ ਕਿੱਦਾਂ ਵਾ ਉਹਦਾ ਬਜਟ ਵਿੱਚ ਕੋਈ ਪੈਸਾ ਨਹੀਂ ਰੱਖਿਆ ਗਿਆ ਫੇਰ ਉਹ ਕਹਾ ਕਰਜ਼ਾ ਅੱਗੇ ਨਾ ਚੜੇ ਕਹਿੰਦੇ ਸੀ 2022 ਦੇ ਵਿੱਚ ਆਮਦਨ ਵਧਾ ਦਾਂਗੇ ਐਰਕੀ ਬਜਟ 'ਚ ਵੀ ਆਮਦਨ ਵਧਾਉਂਦਾ ਕੋਈ ਗੱਲ ਜ਼ਿਕਰ ਨਹੀਂ ਹੈਗਾ ਐਮਐਸਪੀ ਲੀਗਲ ਗਾਰੰਟੀ ਖੇਤਾਂ ਦੀ ਕੋਈ ਵੀ ਗੱਲ ਉਹਦੇ ਵਿੱਚ ਹੈ ਨਹੀਂ ਕੀ ਮਜ਼ਦੂਰਾਂ ਦੀ ਨਰੇਗਾ ਵਾਸਤੇ ਕੋਈ ਫੰਡ ਨਹੀਂ ਹੈਗਾ ਫਸਲੀ ਬੀਮਾ ਯੋਜਨਾ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਗਿਆ ਕੋਈ ਹੋਰ ਸੁਣ ਲਓ ਜਿਹੜੇ ਆਨਲਾਈਨ ਵਪਾਰ ਸ਼ਹਿਰੀ ਭਰਾਓ ਜਿਹੜਾ ਤੁਹਾਡੇ ਚ ਪ੍ਰਚਾਰ ਆਉਂਦਾ ਵੀ ਕਿਸਾਨ ਵੇਲੇ ਆ ਇਹ ਸੁਣ ਲਿਓ ਜਿਹੜੇ ਆਨਲਾਈਨ ਜਿਹੜੇ ਕਹਿੰਦੇ ਡਿਲੀਵਰੀ ਦਿੰਦੇ ਆ ਕਾਰਪੋਰੇਟ ਕੰਪਨੀਆਂ ਦੇ ਸਾਡੇ ਮੁੰਡੇ ਧੀਆਂ ਪੁੱਤ ਜਿਹਨੂੰ 10000 8000 ਰੁਪਏ ਤਨਖਾਹ ਦੇਣੀ ਆ ਉਹਨੂੰ ਕਹਿੰਦੇ ਆ ਵੀ ਉਹਦੀ ਉਹਦੀ ਬੀਮਾ ਯੋਜਨਾ ਸ਼ੁਰੂ ਕਰ ਦਿੱਤੇ ਵੀ ਇਹ ਆਨਲਾਈਨ ਹੁਣ ਦੁਕਾਨਾਂ ਬੰਦ ਕਰੋ ਘਰਾਂ ਚ ਮਾਲ ਜਿਹੜੇ ਮੁੰਡੇ ਲੈ ਕੇ ਜਾਣਗੇ ਉਹਦੇ ਵਾਸਤੇ ਕਾਰਪੋਰੇਟ ਨੂੰ ਖੋਚ ਕਰਕੇ ਬੀਮਾ ਔਰ ਬੀਮਾ ਖੇਤਰ ਦੇ ਵਿੱਚ 100% ਪ੍ਰਾਈਵੇਟ ਰੈਸ਼ਨ ਕਰ ਦਿੱਤਾ ਗਿਆ LIC ਮਕਾਰਤੀ ਥੋੜੀ ਇਹ ਨਹੀਂ ਕੋਈ ਦੱਸਦਾ ਚੈਨਲ ਵੀ ਇੱਧਰ ਕੀ ਕਰ ਦਿੱਤਾ ਵਾ ਸੋ ਇਹ ਪੱਖ ਵੀ ਆ ਇਸ ਕਰਕੇ ਇਹ ਦੇਖੋ ਜੋ ਬਜਟ ਦਾ ਮੁੱਖ ਰੂਪ ਆ ਇਹਦੇ ਵਿੱਚ ਨਾ ਕਿਸਾਨਾਂ ਲਈ ਕੁਝ ਨਾ ਦੇਸ਼ ਦੇ ਮਜ਼ਦੂਰਾਂ ਲਈ ਕੁਝ ਨਾ ਛੋਟੀ ਦੁਕਾਨਦਾਰੀ ਲਈ ਕੁਝ ਨਾ ਇਹਦੋਂ ਗਾਹਾਂ ਜਿਹੜੇ ਇੰਡਸਟਰੀ ਦੇ ਲੇਬਰਸ ਨੇ ਜਾਂ ਸ਼ਹਿਰੀ ਲੇਬਰ ਨੇ ਉਹਨਾਂ ਵਾਸਤੇ ਕੁਝ ਨਾ ਰੇੜੀ ਫੜੀ ਵਾਲਿਆਂ ਵਾਸਤੇ ਕੁਝ ਠੀਕਾ ਨਾ ਦੇਸ਼ ਦੇ ਨੌਜਵਾਨ ਸਭ ਤੋਂ ਵੱਧ ਬੇਰਜ਼ਗਾਰੀ ਹੈ ਇਸ ਮੁਲਕ 'ਚ 10% ਵੀ ਟੱਪਦੀ ਜਾਂਦੀ ਆ ਭਾਵੇਂ ਵਰਲਡ ਵੀ ਬੇਰਜ਼ਗਾਰੀ ਮਾਰਚਾ ਕਿਸੇ ਨੌਕਰੀ ਵਾਸਤੇ ਸਰਕਾਰੀ ਨੌਕਰੀ ਦੇਣੀ ਕੋਈ ਕੋਈ ਫੰਡ ਨਹੀਂ ਹੈਗਾ ਇਹਦੇ ਵਾਸਤੇ ਨਾ ਕੁਝ ਕਿਹਾ ਗਿਆ ਵਾ ਕਿ ਕਿਵੇਂ ਬੇਰਜ਼ਗਾਰੀ ਦੂਰ ਕਰਨੀ ਹੈਗੀ ਆ ਔਰ ਇਹਦੇ ਬਾਰੇ ਵੀ ਫੱਟ ਕੋਈ ਨਹੀਂ ਹੈਗਾ ਦੇ ਦੋ ਕਹਾ ਜਿਸ ਗੱਲਾਂ ਨਾ ਪੰਜਾਬ ਪੀੜਤਿਆ ਪੰਜਾਬ ਨਾ ਪਾਈ ਪੰਜਾਬ ਦਾ ਤੇ ਨਾਂ ਨਹੀਂ ਲਿਖਾ ਨਸ਼ਾ ਹੁੰਦਾ ਨਾ ਉੱਤਰ ਭਾਰਤ ਵਿੱਚ ਨਸ਼ਾ ਬਹੁਤ ਜ਼ੋਰ ਨਾਲ ਆਉਂਦਾ ਸਰਦਾਰਾਹੀ ਇਹ ਨਸ਼ੇ ਦੀ ਰੋਕਥਾਮ ਲਈ ਕੋਈ ਬਜਟ ਚ ਪ੍ਰਬੰਧਨ ਹੈ ਕੋਈ ਨਹੀਂ ਜਿਹੜੇ ਨਸ਼ਾ ਪੀਂਦੇ ਨੇ ਉਹਨਾਂ ਦੇ ਰੀਹੈਬਿਲੀਟੇਸ਼ਨ ਵਾਸਤੇ ਕੋਈ ਹੈਗਾ ਕੋਈ ਯੋਜਨਾ ਕੇਂਦਰ ਦੀ ਹੈ ਨਹੀਂ ਨਾ ਸੁਜੈਸ਼ਨ ਹੈ ਸਰਕਾਰਾਂ ਨੂੰ ਇਹ ਵੀ ਨਹੀਂ ਹੈਗੀ ਫਿਰ ਬਜਟ ਕਿੰਨਾ ਲਈ ਆ ਬਜਟ ਫਿਰ ਕਾਰਪੋਰੇਟ ਘਰਾਣਿਆਂ ਲਈ ਆ ਆ ਜਾਣੀਆਂ ਹੋਰ ਗੱਲਾਂ ਸਾਰੀਆਂ ਨਿਕਲ ਕੇ ਕਿਵੇਂ ਲਟਾਇਆ ਜਾ ਰਿਹਾ ਕਾਰਪੋਰੇਟ ਘਰਾਣਿਆਂ ਨੂੰ ਮੁਲਕ ਜਿਹੜੇ ਕਹਿੰਦੇ ਵਿਸ਼ਵਗੁਰੂ ਬਾਨਾ ਮੈਂ ਰਮਨੀਤ ਬਿੱਟੀ ਜੀ ਨੂੰ ਕਹਿਣਾ ਚਾਹੁੰਦਾ ਔਰ ਸਾਰੇ ਚਾਣਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਚਲੋ ਇਹ ਕੰਪਨੀਆਂ ਨੇ ਕਿਸੇ ਸਾਡੇ ਪੱਤਰਕਾਰ ਵੀਰਾਂ ਕੋਈ ਸਾਡਾ ਰੋਲਾ ਨਹੀਂ ਹੈ ਜੋ ਉਹਦੀ ਕੰਪਨੀ ਕਹਿੰਦੀ ਆ ਉਹ ਨਹੀਂ ਕਰਨਾ ਹੈਗਾ ਉਹ ਇਹ ਵੀ ਦੱਸ ਦਿਓ ਵੀ 205 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਦੇਸ਼ ਦੇ ਚੜ ਗਿਆ ਵਾ ਤੇ ਕੌਣ ਦੱਸੂਗਾ ਜਦੋਂ ਮੋਦੀ ਜੀ ਆਏ ਹੀ ਤੇ ਉਦੋਂ 650 70 ਲੱਖ ਕਰੋੜ ਦਾ ਕਰਜ਼ਾ ਸੀਗਾ ਦੇਸ਼ ਦੇ ਇਹ ਕਿੱਧਰ ਚਲੇ ਗਏ ਸੀ ਮੋਦੀ ਜੀ ਜਦੋਂ ਆਏ ਸੀ 68 ਰੁਪਏ ਡੀਜ਼ਲ ਸੀਗਾ ਅੱਜ ਕਿੱਥੇ ਚਲਾ ਗਿਆ ਡੀਜ਼ਲ ਇਹ ਵੀ ਦੱਸ ਦਿਓ ਲੋਕਾਂ ਨੂੰ ਮੋਦੀ ਜੀ ਜਦੋਂ ਤੁਸੀਂ ਆਏ ਸੀ ਰੁਪਈਆ ਕਿਤੇ ਸੀ ਡਾਲਰ ਦੇ ਮੁਕਾਬਲੇ ਅੱਜ 86 ਪਾਰ ਕਰ ਗਿਆ ਇਹ ਕਿਹੜਾ ਵਿਸ਼ਵਗੁਰੂ ਬਣਾਉਣ ਜਾ ਰਹੇ ਏ ਜੇ ਮੁਲਖ ਨੂੰ ਇਸ ਕਰਕੇ ਪੂਰੀ ਤਰ੍ਹਾਂ ਜੋ ਸੈਂਟਰ ਬੋਲ ਰਿਹਾ ਉਹੀ ਗੱਲਾਂ ਪ੍ਰਚਾਰ ਮੱਧਮ ਚ ਜਾ ਰਹੀਆਂ ਭਰਾਓ ਕੁਮਰਾ ਨਾ ਹੋਇਓ ਇਹ ਬਜਟ ਵਿੱਚ ਕੱਖ ਨਹੀਂ ਹੈਗਾ ਇਹ ਕਿਸੇ ਵਾਸਤੇ ਕੁਝ ਨਹੀਂ ਹੈਗਾ ਸਿਰਫ ਟੈਲੋ ਇਹ ਸ਼ਰਾਬ ਉਹੀ ਆ ਬੋਤਲ ਨਵੀਆਂ ਲੈਵਲ ਬਲਤਾ ਉਤੋਂ ਉਹ ਲੈਵਲ ਦਾ ਰੋਲਾ ਪਾਈ ਜਾਂਦੇ ਆ ਇਸ ਕਰਕੇ ਜਿਹੜੀ ਅਸੀਂ ਬੇਨਤੀ ਕਰਦੇ ਆ ਪੰਜਾਬੀਓ ਦੇਸ਼ ਵਾਸੀਓ ਸੰਘਰਸ਼ ਕਰਨਾ ਪੈਣਾ ਸੰਘਰਸ਼ਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਈ ਚਾਰਾ ਨਹੀਂ ਹੈਗਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਅਰਜਾ ਮੋਰਚਾ ਦਿੱਲੀ ਅੰਦੋਲਨ ਤੋਂ ਚੱਲ ਰਿਹਾ ਅੱਜ ਤੱਕ ਪਹੁੰਚਾਵਾਂਗੇ 13 ਨੂੰ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕਰਨਾ ਕਿਸਾਨਾਂ ਦਾ ਮਜ਼ਦੂਰਾਂ ਦਾ ਨੌਜਵਾਨਾਂ ਦਾ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ 1 ਸਾਲ ਪੂਰਾ ਹੋਣਾ ਵਾ